ਕੁਦਰਤ ਦੇ ਕਹਿਰ ਦੇ ਅੱਗੇ ਸਭ ਕੁਝ ਫੇਲ ਹੈ। ਕੁਦਰਤ ਦੇ ਕਹਿਰ ਦੇ ਅੱਗੇ ਕਿਸੇ ਦੀ ਕੋਈ ਪੇਸ਼ ਨਹੀਂ ਚੱਲਦੀ ਔਰ ਕੁਦਰਤ ਆਪਣਾ ਕਹਿਰ ਕਦੇ ਵੀ ਕਿੱਥੇ ਵੀ ਵਿਖਾ ਸਕਦੀ ਹੈ, ਕਿਉਂਕਿ ਹੁਣ ਇਸ ਗੱਲ ਨੂੰ ਪੂਰੀ ਦੁਨੀਆ ਦੇਖ ਰਹੀ ਹੈ। ਚਾਰ ਦੇਸ਼ਾਂ ਦੇ ਵਿੱਚ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, UAE, Saudi Arab, Oman, Bahrain, ਜਿੱਥੇ ਪਿਛਲੇ 3 ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਮੀਂਹ ਬਹੁਤ ਜ਼ੋਰਾਂ ਦਾ ਪੈ ਰਿਹਾ ਹੈ ਔਰ ਇਸ ਮੀਂਹ ਦਾ ਪਾਣੀ ਦੇ ਨਾਲ ਹਰ ਪਾਸੇ ਹਰੇਕ ਚੀਜ਼ ਹੁਣ ਡੁੱਬ ਗਈ ਹੈ। ਜੇ ਗੱਲ ਕੀਤੀ ਜਾਵੇ ਸੜਕਾਂ ਤੋਂ ਲੈ ਕੇ ਸ਼ਾਪਿੰਗ ਮਾਲ ਜਾਂ ਫਿਰ ਕਾਰਖਾਨੇ, ਵੱਡੀਆਂ ਵੱਡੀਆਂ ਬਿਲਡਿੰਗਾਂ, ਹਰ ਪਾਸੇ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਇਹਨਾਂ ਲੋਕਾਂ ਨੇ ਕਦੇ ਵੀ ਇੰਨੇ ਮੀਂਹ ਦਾ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਇੰਨਾ ਮੀਂਹ ਇੱਥੇ ਪਊਗਾ ਔਰ ਦੱਸਿਆ ਇਹ ਜਾ ਰਿਹਾ ਹੈ ਕਿ ਪਿਛਲੇ 75 ਸਾਲਾਂ ਦਾ ਰਿਕਾਰਡ ਜਿਹੜਾ ਹੈਗਾ ਇੱਥੇ ਟੁੱਟ ਗਿਆ ਏ। ਕਦੇ ਵੀ ਇੰਨਾ ਬਾਰਿਸ਼ ਜਿਹੜੀ ਹੈਗੀ ਹੈ ਦੇਸ਼ਾਂ ਦੇ ਵਿੱਚ ਨਹੀਂ ਹੋਈ। ਮੀਂਹ ਦੇ ਕਾਰਨ ਇਹਨਾਂ ਦੇਸ਼ਾਂ ਦੇ ਵਿੱਚ ਜਿਹੜੀ ਲੋਕਾਂ ਦੀ ਜ਼ਿੰਦਗੀ ਸੀ ਉਹ ਬਿਲਕੁਲ ਰੁਕ ਚੁੱਕੀ ਹੈ। ਹਰ ਕੱਲ੍ਹ ਦੇ ਨਾਲੋਂ ਅੱਜ ਜ਼ਿਆਦੇ ਮੀਂਹ ਦਾ ਜਿਹੜਾ ਖਤਰਨਾਕ ਰੂਪ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਔਰ ਸੜਕਾਂ ਤੇ ਜਿਹੜਾ ਪਾਣੀ ਹੈਗਾ ਕੱਲ੍ਹ ਦੇ ਨਾਲੋਂ ਅੱਜ ਕਿਤੇ ਜ਼ਿਆਦੇ ਹੋਇਆ ਪਿਆ ਹੈ ਔਰ ਪੂਰੇ ਸ਼ਹਿਰ ਦੇ ਵਿੱਚ ਚਾਰੇ ਪਾਸੇ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਸ਼ਾਪਿੰਗ ਮਾਲ, ਏਅਰਪੋਰਟ, ਸੜਕਾਂ ਔਰ ਜਿਹੜੇ ਸ਼ਹਿਰ ਦੇ ਵਿੱਚ ਜਿਹੜੀਆਂ ਦੁਕਾਨਾਂ, ਸ਼ੋਰੂਮ ਹੈਗੇ ਆ, ਹਰ ਜਗ੍ਹਾ ਪਾਣੀ ਹੀ ਪਾਣੀ ਜਿਹੜਾ ਤੁਹਾਨੂੰ ਹੁਣ ਇਸ ਟਾਈਮ ਦਿਖਾਈ ਦੇ ਰਿਹਾ ਹੈ। ਏਅਰਪੋਰਟ ਦੀਆਂ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਏਅਰਪੋਰਟ ਵੀ ਪਾਣੀ ਦੇ ਨਾਲ ਡੁੱਬ ਗਿਆ ਹੈ, ਕਿਉਂਕਿ ਏਅਰਪੋਰਟ ਦੇ ਉੱਪਰ ਆਪਾਂ ਗੱਲ ਕੀਤੀ ਜਾਵੇ ਤਾਂ ਹਰੇਕ ਚੀਜ਼ ਦਾ ਬੜੀ ਬਰੀਕੀ ਦੇ ਨਾਲ ਧਿਆਨ ਰੱਖਿਆ ਜਾਂਦਾ ਹੈ ਕਿ ਕੋਈ ਵੀ ਘਾਟ ਇੱਥੇ ਮਹਿਸੂਸ ਨਾ ਹੋਵੇ। ਪਰ ਜੇ ਏਅਰਪੋਰਟ ਦਾ ਇਹ ਹਾਲਾਤ ਬਣ ਸਕਦੇ ਹੈ ਤੇ ਫਿਰ ਆਮ ਸ਼ਹਿਰ ਦੀ ਕੀ ਹਾਲਤ ਹੋਊਗਾ ਉਹ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਹੁਣ ਇਸ ਟਾਈਮ ਜਿਹੜੇ ਹਾਲਾਤ ਉਹ ਕੀ ਬਣ ਚੁੱਕੇ ਆ, ਬਿਲਕੁਲ ਲੋਕਾਂ ਦੀਆਂ ਜਿਹੜੀਆਂ ਕਾਰਾਂ ਹੈਗੀਆਂ, ਲੋਕਾਂ ਦੇ ਸਾਧਨ ਹੈ, ਉਹ ਪਾਣੀ ਦੇ ਵਿੱਚ ਫਸ ਚੁੱਕੇ ਆ ਔਰ ਪਾਣੀ ਇਸ ਟਾਈਮ ਕਾਰਾਂ ਦੇ ਉੱਤੋਂ ਦੀ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ ਹੈ, ਵਿੱਚ ਭਰ ਗਿਆ ਪਾਣੀ, ਸ਼ੀਸ਼ੇ ਟੁੱਟ ਚੁੱਕੇ ਆ ਸਾਰੇ ਸਾਧਨਾਂ ਦੇ, ਕਿਉਂਕਿ ਆਸੇ-ਪਾਸੇ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿੱਥੋਂ ਤੱਕ ਨਜ਼ਰ ਜਾਂਦੀ ਆ ਉੱਥੋਂ ਤੱਕ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ। ਪਰ ਹੁਣ ਨਾਲ ਦੀ ਨਾਲ ਰੈਸਕਿਊ ਟੀਮਾਂ ਜਿਹੜੀਆਂ ਉਹ ਪਹੁੰਚ ਚੁੱਕੀਆਂ ਲੋਕਾਂ ਦੀ ਮਦਦ ਦੇ ਲਈ। ਪਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ, ਇਕੱਲੇ ਬੰਦੇ ਹੀ ਨਹੀਂ ਇਹ ਪਾਣੀ ਦੇ ਵਿੱਚ ਫਸੇ ਹੋਏ। ਇਹ ਜਿਹੜਾ ਮੀਂਹ ਦਾ ਜਿਹੜਾ ਪਾਣੀ ਹੈਗਾ, ਜਿਹਨੂੰ ਆਪਾਂ ਫਲੱਡ ਕਹਿ ਲਈਏ ਜਾਂ ਬਾੜ੍ਹ ਕਹਿ ਲਈਏ, ਇਹਦੇ ਵਿੱਚ ਇਕੱਲੇ ਹੁਣ ਬੰਦੇ ਨਹੀਂ ਫਸੇ ਹੋਏ, ਜਾਨਵਰ ਵੀ ਇਹਦੇ ਵਿੱਚ ਫਸੇ ਹੋਏ ਆ। ਸੋ ਬਿਲਕੁਲ ਜਿਹੜੇ ਪਾਲਤੂ ਜਾਨਵਰ ਹੁੰਦੇ ਆ, ਹਾਲਾਂਕਿ ਜੇ ਆਪਾਂ ਇੱਧਰ ਭਾਰਤ ਦੀ ਗੱਲ ਕੀਤੀ ਜਾਵੇ ਤੇ ਇੱਧਰ ਤਾਂ ਬਹੁਤ ਜਿਹੜੇ ਜਾਨਵਰ ਰੋਜ਼ ਜਿਹੜੇ ਡੰਗਰ ਹੈਗੇ ਆ ਉਹ ਵੀ ਹੁੰਦੇ ਆ, ਪਰ ਜੇ ਬਾਹਰਲੇ ਦੇਸ਼ਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜਿਹੜੇ ਨਾਰਮਲ ਜਿਹੜੇ ਲੋਕ ਘਰਾਂ ਦੇ ਵਿੱਚ ਜਿਹੜੇ ਡੌਗ ਲਵਰ ਹੈਗੇ ਆ ਜਾਂ ਫਿਰ ਕੈਟ ਲਵਰ ਜਿਹੜਾ ਬਿੱਲੀਆਂ ਰੱਖਦੇ ਆ, ਉਹਨਾਂ ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ। ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖੋ, ਬਿੱਲੀ ਹੈਗੀ ਹੈ, ਹਾਲਾਂਕਿ ਸਭ ਨੂੰ ਪਤਾ ਹੈ ਕਿ ਤੈਰ ਲੈਂਦੀ ਹੈ ਬਿੱਲੀ, ਪਰ ਇਹਨੂੰ ਕੋਈ ਟਿਕਾਣਾ ਜਿਹੜਾ ਹੈਗਾ ਨਹੀਂ ਮਿਲ ਰਿਹਾ ਸੀਗਾ ਕਿਉਂਕਿ ਚਾਰੇ ਪਾਸੇ ਪਾਣੀ ਪਾਣੀ ਹੈਗਾ। ਸੋ ਇਹ ਹੁਣ ਵਿਚਾਰੀ ਜਾਂਦੀ ਤਾਂ ਜਾਂਦੀ ਕਿੱਧਰ? ਤੈਰਦੀ ਤੈਰਦੀ ਇੱਕ ਕਾਰ ਦੇ ਕੋਲੇ ਇਹ ਬਿੱਲੀ ਪਹੁੰਚ ਗਈ ਆ ਔਰ ਉਸ ਤੋਂ ਬਾਅਦ ਥੋੜਾ ਜਿਹਾ ਸਹਾਰਾ ਜਿਹੜਾ ਕਾਰ ਦਾ ਇਹਨੂੰ ਜ਼ਰੂਰ ਮਿਲਿਆ ਤੇ ਨਾਲ ਦੀ ਨਾਲ ਰੈਸਕਿਊ ਟੀਮ ਦਾ ਇੱਕ ਮੈਂਬਰ ਜਿਹੜਾ ਹੈਗਾ, ਰੈਸਕਿਊ ਟੀਮ ਦੇ ਟੀਮ ਜਿਹੜੀ ਇਸ ਦੇ ਕੋਲੇ ਪਹੁੰਚੀ ਹੈ ਤੇ ਉਸਨੇ ਇਸ ਜਾਨਵਰ ਨੂੰ ਜਿਹੜਾ ਹੈਗਾ ਉਹ ਚੱਕ ਕੇ ਆਪਣੀ ਜਿਹੜੀ ਹੈ ਕਿਸ਼ਤੀ ਦੇ ਵਿੱਚ ਰੱਖ ਲਿਆ। ਸੋ ਬੰਦੇ ਵੀ ਫਸੇ ਹੋਏ ਆ, ਇਸ ਤੋਂ ਇਲਾਵਾ ਜਿਹੜੇ ਜਾਨਵਰ ਹੈਗੇ ਆ ਉਹ ਵੀ ਹੁਣ ਇਸ ਮੀਂਹ ਦੇ ਪਾਣੀ ਦੇ ਵਿੱਚ ਬਹੁਤ ਸਾਰੇ ਅੱਡ ਅੱਡ ਥਾਵਾਂ ਤੇ ਫਸੇ ਆ। ਪਰ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਔਰ ਇੱਥੇ ਸਭ ਤੋਂ ਇੱਕ ਜਿਹੜੀ ਹੋਰ ਜਿਹੜੀ ਦੁੱਖ ਭਰੀ ਖਬਰ ਹੈ ਕਿ ਮੀਂਹ ਹਜੇ ਵੀ ਹਟਣ ਦਾ ਨਾਂ ਨਹੀਂ ਲੈ ਰਿਹਾ। ਪਿਛਲੇ 4 ਦਿਨਾਂ ਤੋਂ, 3-4 ਦਿਨਾਂ ਤੋਂ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਹੈ, ਹਜੇ ਵੀ ਮੀਂਹ ਜਿਹੜਾ ਹੈਗਾ ਉਹ ਹਟਣ ਦਾ ਨਾਂ ਨਹੀਂ ਲੈ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਬਿਜਲੀ ਕਿਸ ਤਰੀਕੇ ਦੇ ਨਾਲ ਚਮਕ ਰਹੀ ਹੈ। ਸੋ ਹਰ ਪਾਸੇ ਹਜੇ ਵੀ ਬਾਰਿਸ਼ ਜਿਹੜੀ ਹੈ ਉਹ ਰੁਕਣ ਦਾ ਨਾਂ ਨਹੀਂ ਲੈ ਰਹੀ, ਕਿਉਂਕਿ ਜਿੰਨਾ ਚਿਰ ਮੀਂਹ ਨਹੀਂ ਰੁਕਦਾ ਓਨਾ ਟਾਈਮ ਜਿਹੜਾ ਇਹ ਪਾਣੀ ਜਿਹੜਾ ਹੈ ਉਹ ਐਸੇ ਤਰੀਕੇ ਦੇ ਨਾਲ ਉਹਦਾ ਜਿਹੜਾ ਪੱਧਰ ਹੈਗਾ ਸੜਕਾਂ ਤੇ, ਸ਼ਾਪਿੰਗ ਮਾਲਾਂ ਤੇ, ਏਅਰਪੋਰਟਸ ਤੇ, ਉਹ ਸਾਰਾ ਹਜੇ ਤੱਕ ਉਹ ਓਨਾ ਟਾਈਮ ਜਿੰਨਾ ਚਿਰ ਬਾਰਿਸ਼ ਨਹੀਂ ਰੁਕਦੀ ਉਹ ਪੱਧਰ ਜਿਹੜਾ ਵੱਧਦਾ ਹੀ ਅੱਗੇ ਜਾਊਗਾ ਤੇ ਵੱਡੇ ਜਿਹੜੇ ਨੁਕਸਾਨ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਉਹ ਜ਼ਿਆਦਾ ਹੋਣਗੇ। ਵੈਸੇ ਤਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਹੈਗੀ ਆ ਇਹ ਦੇਸ਼ਾਂ ਦੇ ਵਿੱਚ ਉਹ ਬਿਲਕੁਲ ਰੁਕ ਚੁੱਕੀ ਹੈ, ਕਿਉਂਕਿ ਬਹੁਤ ਸਾਰੇ ਇਹਦੇ ਵਿੱਚ ਜੇ ਆਪਾਂ ਮੈਟਰੋ ਸਟੇਸ਼ਨਾਂ ਦੀ ਗੱਲ ਕਰ ਲਈਏ, ਮੈਟਰੋ ਸਟੇਸ਼ਨਾਂ ਦੇ ਵਿੱਚ ਵੀ ਪਾਣੀ ਜਾ ਚੁੱਕਿਆ ਹੈ। ਸੋ ਕੱਲ੍ਹ ਜਿਵੇਂ ਤੁਹਾਨੂੰ ਦੱਸਿਆ ਸੀਗਾ, ਦੁਬਈ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਬਹੁਤ ਸਾਰੀਆਂ ਫਲਾਈਟਾਂ ਨੂੰ ਰੱਦ ਕਰਨਾ ਪਿਆ ਕਿਉਂਕਿ ਲੈਂਡਿੰਗ ਦੀ ਹੁਣ ਜਗ੍ਹਾ ਨਹੀਂ ਬਚੇਗੀ, ਕਿਉਂਕਿ ਜਦੋਂ ਕੋਈ ਫਲਾਈਟ ਆਉਂਦੀ ਆ ਉਹਨੇ ਜਦੋਂ ਲੈਂਡ ਕਰਨਾ ਹੁੰਦਾ, ਰਨਵੇ ਚਾਹੀਦਾ ਹੁੰਦਾ ਔਰ ਰਨਵੇ ਦੇ ਉੱਪਰ ਜਿਹੜਾ ਸਪੀਡ ਹੁੰਦੀ ਹੈ 250 ਤੋਂ ਪਲੱਸ ਦੀ ਸਪੀਡ ਹੁੰਦੀ ਹੈ ਫਲਾਈਟ ਦੀ। ਸੋ ਇੰਨਾ ਪਾਣੀ ਇਸ ਟਾਈਮ ਏਅਰਪੋਰਟ ਦੇ ਉੱਪਰ ਹੈਗਾ ਕਿ ਰਨਵੇ ਦੇ ਉੱਪਰ ਨਾ ਤਾਂ ਲੈਂਡ ਹੋ ਸਕਦੀ ਹੈ ਤੇ ਨਾ ਹੀ ਕੋਈ ਫਲਾਈਟ ਟੇਕ ਆਫ ਕਰ ਸਕਦੀ ਹੈ, ਕਿਉਂਕਿ ਜਦੋਂ ਫਲਾਈਟ ਨੇ ਉੱਡਣਾ ਹੁੰਦਾ, ਜਹਾਜ਼ ਨੇ ਉੱਡਣਾ ਹੁੰਦਾ ਤੇ ਉਦੋਂ ਵੀ ਸਪੀਡ ਬਹੁਤ ਜ਼ਿਆਦਾ ਚਾਹੀਦੀ ਹੁੰਦੀ ਹੈ। ਸੋ ਪਾਣੀ ਹੀ ਪਾਣੀ ਹਰ ਪਾਸੇ ਦਿਖਾਈ ਦੇ ਰਿਹਾ। ਰੇਲਵੇ ਲਾਈਨਾਂ ਤੁਸੀਂ ਦੇਖ ਸਕਦੇ ਹੋ, ਏਅਰਪੋਰਟ ਤੇ ਪਾਣੀ ਦਿਖਾਈ ਦੇ ਰਿਹਾ। ਇਹ ਤੋਂ ਇਲਾਵਾ ਮੈਟਰੋ ਸਟੇਸ਼ਨ ਜਿਹੜੇ ਹੈਗੇ ਆ, ਨਾਰਮਲ ਹਾਈਵੇ ਜਿਹੜੇ ਹੈਗੇ ਆ, ਉੱਥੇ ਵੀ ਪਾਣੀ ਜਿਹੜਾ ਬਹੁਤ ਜ਼ਿਆਦਾ ਭਰ ਚੁੱਕਿਆ। ਔਰ ਸ਼ਾਪਿੰਗ ਮਾਲ, ਲੋਕਾਂ ਨੂੰ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਇਹੀ ਸਲਾਹ ਦਿੱਤੀ ਗਈ ਹੈ ਕਿ ਬਿਨਾਂ ਕੰਮ ਤੋਂ ਘਰੋਂ ਬਾਹਰ ਬਿਲਕੁਲ ਵੀ ਨਾ ਨਿਕਲੋ, ਕਿਉਂਕਿ ਸ਼ਾਪਿੰਗ ਮਾਲ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਦੇਖੋ ਕਿਸ ਤਰੀਕੇ ਦੇ ਨਾਲ ਸ਼ਾਪਿੰਗ ਕਰ ਰਹੇ ਸੀ ਤੇ ਉਤਲੇ ਪਾਸੇ ਇੱਕ ਫਲੋਰ ਜਿਹੜਾ ਹੈਗਾ ਮੀਂਹ ਦੇ ਕਾਰਨ, ਮੀਂਹ ਦੇ ਪਾਣੀ ਦੀ ਜਿਹੜਾ ਦਾਬ ਆ ਉਹ ਨਹੀਂ ਸਹਾਰ ਸਕਿਆ ਤੇ ਪੂਰਾ ਫਲੋਰ ਦਾ ਕੁਛ ਕੁ ਹਿੱਸਾ ਜਿਹੜਾ ਹੈਗਾ ਉਹ ਸ਼ਾਪਿੰਗ ਮਾਲ ਦੇ ਵਿੱਚ ਡਿੱਗ ਪਿਆ ਔਰ ਜਿਹਦੇ ਹਾਲਾਂਕਿ ਨੁਕਸਾਨ ਜਿਹੜਾ ਜਾਨੀ ਤਾਂ ਨਹੀਂ ਹੋਇਆ, ਪਰ ਵੈਸੇ ਨੁਕਸਾਨ ਜਿਹੜਾ ਹੈਗਾ ਫਾਈਨੈਂਸ਼ੀਅਲ ਨੁਕਸਾਨ ਜਿਹੜਾ ਹੈਗਾ ਉਹ ਜ਼ਰੂਰ ਇੱਥੇ ਹੋਇਆ। ਸੋ ਲੋਕਾਂ ਨੂੰ ਬਿਨਾਂ ਕੰਮ ਤੋਂ ਘਰੋਂ ਨਾ ਨਿਕਲਣ ਦੀ ਸਲਾਹ ਦਿੱਤੀ ਗਈ ਹੈ, ਕਿਉਂਕਿ ਜਿਹੜੀ ਕਨੈਕਟੀਵਿਟੀ ਆ ਉਹ ਬਿਲਕੁਲ ਟੁੱਟਦੀ ਨਜ਼ਰ ਆ ਰਹੀ ਹੈ। ਸੋ ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਜਿਸ ਦੇਸ਼ਾਂ ਦੇ ਵਿੱਚ ਇੰਨਾ ਜ਼ਿਆਦਾ ਗਰਮੀ ਪੈਂਦੀ ਹੈ, ਰੇਤਾ ਉੱਡਦਾ ਹੈ, ਰੇਗਿਸਤਾਨ ਦੇ ਦੇਸ਼ ਕਿਹਾ ਜਾਂਦਾ ਇਹਨਾਂ ਨੂੰ, ਸੋ ਉਹਨਾਂ ਉੱਥੇ ਜਿਹੜਾ ਇੰਨਾ ਜ਼ਿਆਦਾ ਕੁਦਰਤ ਦਾ ਕਹਿਰ ਦੇਖਣ ਨੂੰ ਮਿਲੂਗਾ, ਇੰਨਾ ਜ਼ਿਆਦਾ ਮੀਂਹ ਪਊਗਾ ਕਿ ਲੋਕਾਂ ਦਾ ਜਿਉਣਾ ਦੁੱਭਰ ਹੋ ਜਾਊਗਾ। ਸੋ ਬਿਲਕੁਲ ਇਹਨਾਂ ਚਾਰ ਦੇਸ਼ਾਂ ਦੇ ਵਿੱਚ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, UAE, Saudi Arab, Oman, Bahrain, ਜਿੱਥੇ ਲੋਕਾਂ ਦੀ ਜ਼ਿੰਦਗੀ ਬਿਲਕੁਲ ਰੁਕ ਚੁੱਕੀ ਹੈ, ਜਿਉਣਾ ਦੁੱਭਰ ਹੋ ਚੁੱਕਿਆ ਹੈ, ਕਨੈਕਟੀਵਿਟੀ ਬਿਲਕੁਲ ਕੱਟ ਗਈ ਹੈ, ਕੋਈ ਵੀ ਚੀਜ਼ ਜਿਹੜੀ ਹੈ ਸਹੀ ਤਰੀਕੇ ਦੇ ਨਾਲ ਇਸ ਟਾਈਮ ਨਹੀਂ ਚੱਲ ਰਹੀ, ਕਿਉਂਕਿ ਚਾਰੇ ਪਾਸੇ ਸਿਰਫ ਤਾਂ ਸਿਰਫ ਪਾਣੀ ਹੀ ਪਾਣੀ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ ਹੈ। ਤੇ ਹਜੇ ਤੱਕ ਜਿਹੜੀ ਰਾਹਤ ਦੀ ਕੋਈ ਵੀ ਗੱਲ ਨਹੀਂ ਸਾਹਮਣੇ ਆ ਰਹੀ, ਕਿਉਂਕਿ ਅਸਮਾਨ ਦੇ ਵਿੱਚ ਬਿਜਲੀ ਹਜੇ ਵੀ ਚਮਕ ਰਹੀ ਹੈ, ਬਾਰਿਸ਼ ਮੀਂਹ ਜਿਹੜਾ ਹੈਗਾ ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ, ਕਿਉਂਕਿ ਪਹਿਲਾਂ ਜਿਹੜਾ ਪਾਣੀ ਸ਼ਹਿਰ ਦੇ ਵਿੱਚ ਆਸੇ-ਪਾਸੇ ਉਹਦਾ ਨਿਕਲਣ ਦਾ ਕੋਈ ਵੀ ਜਰੀਆ ਰਾਹ ਜਿਹੜਾ ਨਹੀਂ ਹੈ ਤੇ ਪਿਛਲੇ ਪਾਸਿਓਂ ਪਾਣੀ ਹੋਰ ਆ ਰਿਹਾ।